ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਹਸਪੀਟਲ ਜਾ ਕੇ ਆਪਾਂ ਛੇ ਪੀਓ, ਆਪਾਂ ਫੇਰ ਮੁੜ ਕੇ ਚਾਲੇ ਪਾਣੇ ਆ। ਸੋ ਦੁਬਾਰਾ ਫੇਰ ਬੇਨਤੀ ਕਰਦੇ ਆ, ਜਿੰਨੇ ਸਾਥੀ ਪਿੱਛੇ ਹੈਗੇ ਆ ਉਹ ਹਸਪੀਟਲ ਵਾਲਿਆਂ ਨੇ ਆਪਾਂ ਨੂੰ ਛਬੀਲ ਪਿਲਾਉਣੀ ਆ, ਸੋ ਸਾਰੇ ਛਬੀਲ ਪੀਣ ਦੀ ਕਿਰਪਾਲਤਾ ਕਰਨ।
ਜੀ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਜਿਹੜੀ ਭਾਜਪਾ ਭਜਾਓ ਭਾਜਪਾ ਜਿਹੜੀ ਹਰਾਓ ਨੂੰ ਲੈ ਕੇ ਜਿਹੜੀ ਰੈਲੀ ਜਿਹੜੀ ਸੀਪੀਆਈਐਮਐਲ ਨਿਊ ਡੈਮੋਕ੍ਰੇਸੀ ਵੱਲੋਂ ਜਿਹੜੀ ਕੱਢੀ ਜਾ ਰਹੀ ਹੈ, ਤੇ ਆਜੋ ਅਸੀਂ ਆਪਣੇ ਸੀਪੀਆਈਐਮਐਲ ਨਿਊ ਡੈਮੋਕ੍ਰੇਸੀ ਦੇ ਜਿਹੜੇ ਲੀਡਰ ਹੈਗੇ ਆ ਉਹਨਾਂ ਨਾਲ ਗੱਲਬਾਤ ਜਾਰੀ ਕਰਦੇ ਆ ਕਿ ਇਸ ਜਿਹੜੀ ਰੈਲੀ ਦਾ ਕੀ ਮਕਸਦ ਹੈ ਤੇ ਲੋਕ ਜਿਹੜੇ ਆ ਇਹ ਬੀਜੇਪੀ ਵਾਲਿਆਂ ਤੋਂ ਕਿਵੇਂ ਸੁਚੇਤ ਰਹਿਣ ਤੇ ਇਹ ਇਹਨਾਂ ਦਾ ਕੀ ਜਿਹੜਾ ਮਕਸਦ ਹੈ, ਇਹ ਸਾਨੂੰ ਸੀਪੀਆਈਐਮਐਲ ਨਿਊ ਡੈਮੋਕ੍ਰੇਸੀ ਦੇ ਆਗੂ ਕੁਲਵਿੰਦਰ ਸਿੰਘ ਵੜੈਚ ਜੀ ਉਹ ਸਾਨੂੰ ਦੱਸਣਗੇ।
ਅੱਜ ਜਿਹੜਾ ਅਸੀਂ ਇਹ ਮਾਰਚ ਕੱਢ ਰਹੇ ਹਾਂ, ਇਹਦਾ ਮਕਸਦ ਹੈ ਭਾਜਪਾ ਭਜਾਓ ਤੇ ਭਾਜਪਾ ਹਰਾਓ ਤੇ ਦੂਸਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਸਵਾਲ ਕਰੋ। ਅਸੀਂ ਇਹ ਨਾਅਰਾ ਕਿਉਂ ਲਾਉਂਦੇ ਹਾਂ ਕਿ ਭਾਜਪਾ ਭਜਾਓ ਤੇ ਭਾਜਪਾ ਹਰਾਓ? ਉਹਦੇ ਕੁਛ ਕਾਰਨ ਹੈ। ਅਸੀਂ ਸਮਝਦੇ ਹਾਂ ਕਿ ਭਾਜਪਾ ਜਿਹੜੀ ਹੈ ਇਹ ਡੈਮੋਕ੍ਰੈਟਿਕ ਪਾਰਟੀ ਨਹੀਂ ਹੈ। ਕਿਉਂ? ਕਿਉਂਕਿ ਇਹਦੀ ਜਿਹੜੀ ਆਈਡੀਓਲੋਜੀ ਹੈ, ਜਿਹੜੀ ਇਹਦੀ ਵਿਚਾਰਧਾਰਾ ਹੈ, ਉਹਦੇ ਵਿੱਚ ਹੀ ਡਿਕਟੇਟਰਸ਼ਿਪ ਜਿਹੜੀ ਇਹ ਲੁਕੀ ਹੋਈ ਹੈ। ਔਰ ਇਹ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ ਵੀਹ ਸੌ ਚੌਦਾਂ ਤੋਂ ਲੈ ਕੇ ਹੁਣ ਤੱਕ, ਜਿਹੜੇ ਡੈਮੋਕ੍ਰੈਟਿਕ ਸਾਡੇ ਅਦਾਰੇ ਸੀਗੇ ਇਹ ਉਹਨਾਂ ਨੂੰ ਹੌਲੀ ਹੌਲੀ ਕਰਕੇ ਖਤਮ ਕਰਦੀ ਆਈ ਹੈ ਜਾਂ ਉਹਨਾਂ ਦੇ ਉੱਤੇ ਕਬਜ਼ਾ ਕਰਦੀ ਆਈ ਹੈ। ਤੇ ਜਿਹੜੀਆਂ ਸਾਡੇ ਫੈਡਰਲ ਹੱਕ ਹੈ, ਵੱਧ ਅਧਿਕਾਰ ਹੈ, ਉਹਨਾਂ ਅਧਿਕਾਰਾਂ ਨੂੰ ਇਹ ਖੋਹੰਦੀ ਆਈ ਹੈ। ਇਹਨੇ ਜੰਮੂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਜਿਹੜੀ ਹੈ ਪੈਂਤੀ ਏ ਖਤਮ ਕਰ ਦਿੱਤੀ। ਇਹਨੇ ਇੱਕ ਪੂਰੀ ਸਟੇਟ ਨੂੰ ਦੋ ਹਿੱਸਿਆਂ ਦੇ ਵਿੱਚ ਯੂਟੀ 'ਚ ਵੰਡ ਦਿੱਤਾ। ਇਹਦਾ ਨਾਅਰਾ ਹੈ ਇੱਕ ਦੇਸ਼, ਇੱਕ ਰਾਸ਼ਟਰ, ਇੱਕ ਪਾਰਟੀ, ਇੱਕ ਨੇਤਾ। ਇਹ ਇਹ ਵਨ ਵੱਲ ਵੱਧ ਰਹੀ ਹੈ, ਇੱਕ ਪਾਰਟੀ ਵਾਲੇ ਪਾਸੇ ਨੂੰ ਜਿਹੜੀ ਵੱਧ ਰਹੀ ਹੈ, ਕਿਉਂਕਿ ਇਹਦੀ ਆਈਡੀਓਲੋਜੀ ਜਿਹੜੀ ਹੈ ਹਿੰਦੂ ਰਾਸ਼ਟਰ ਦੀ ਆਈਡੀਓਲੋਜੀ ਹੈ। ਇਹਨਾਂ ਨੇ ਵਾਅਦਾ ਵੀ ਕੀਤਾ ਕਿ ਅਸੀਂ ਹਿੰਦੂ ਰਾਸ਼ਟਰ ਜਿਹੜਾ ਉਹਨੂੰ ਬਣਾਵਾਂਗੇ ਇਸ ਦੇਸ਼ ਨੂੰ, ਜਦ ਕਿ ਭਾਰਤ ਬਹੁ ਰਾਸ਼ਟਰੀ ਦੇਸ਼ ਹੈ, ਬਹੁਤ ਕੌਮਾਂ ਇਹਦੇ ਵਿੱਚ ਰਹਿੰਦੀਆਂ, ਇਹਦੇ 'ਚ ਸਿੱਖ ਵੀ ਹੈ, ਇਹ 'ਚ ਮੁਸਲਮ ਵੀ ਹੈ, ਇਹ 'ਚ ਈਸਾਈ ਵੀ ਹੈ, ਇਹਦੇ 'ਚ ਹੋਰ ਵੀ ਬਹੁਤ ਸਾਰੇ ਕੌਮਾਂ ਦੇ ਲੋਕ ਜਿਹੜੇ ਰਹਿੰਦੇ ਆ। ਤੁਸੀਂ ਸਾਰਿਆਂ ਨੂੰ ਹਿੰਦੂ ਬਾੜੇ ਦੇ ਵਿੱਚ ਥੋਪੜ ਨਹੀਂ ਸਕਦੇ ਹੈ। ਹਰ ਇੱਕ ਦੀ ਆਪਣੀ ਆਇਡੈਂਟੀਟੀ ਹੈ, ਹਰ ਇੱਕ ਦੀ ਆਪਣੀ ਪਛਾਣ ਹੈ, ਔਰ ਭਾਜਪਾ ਜਿਹੜੀ ਆ ਉਹ ਸਾਰੀਆਂ ਪਹਿਚਾਣਾਂ ਨੂੰ ਜਿਹੜਾ ਖਤਮ ਕਰ ਦੇਣਾ ਚਾਹੁੰਦੀ ਆ। ਤੇ ਹਿੰਦੂਤਵ ਦੇ ਨਾਮ ਦੇ ਉੱਤੇ ਜਿਹੜਾ ਹਿੰਦੂ ਬਹੁਗਿਣਤੀ ਲੋਕ ਹੈ ਉਹਨਾਂ ਨੂੰ ਆਪਣੇ ਦੁਆਲੇ ਗੋਲਬੰਦ ਕਰਦੀ ਹੈ, ਚਾਹੇ ਉਹ ਰਾਮ ਮੰਦਿਰ ਦੇ ਸਵਾਲ ਦੇ ਉੱਤੇ ਕਰੇ, ਜਾਂ ਉਹ ਗਊ ਹੱਤਿਆ ਦੇ ਸਵਾਲ ਦੇ ਉੱਤੇ ਕਰੇ, ਜਾਂ ਉਹ ਲਵ ਜਿਹਾਦ ਦੇ ਨਾਂ ਦੇ ਉੱਤੇ ਕਰੇ, ਜਾਂ ਉਹ ਮੁਸਲਮਾਨਾਂ ਦੇ ਖਿਲਾਫ ਇੱਕ ਪ੍ਰਾਪੇਗੰਡਾ ਕਰਕੇ ਉਹਨਾਂ ਨੂੰ ਕਰੇ ਕਿ ਸਾਨੂੰ ਮੁਸਲਮਾਨਾਂ ਤੋਂ ਖਤਰਾ ਹੈ, ਜਦ ਕਿ ਘੱਟ ਗਿਣਤੀ ਹੈ ਮੁਸਲਮਾਨ, ਹਿੰਦੂ ਬਹੁ ਗਿਣਤੀ ਹੈ, ਕੋਈ ਖਤਰਾ ਹੈ ਨਹੀਂ। ਪਰ ਫਿਰ ਵੀ ਇਸ ਤਰ੍ਹਾਂ ਉਹ ਕਰਕੇ ਹਿੰਦੂ ਬਹੁ ਗਿਣਤੀ ਨੂੰ ਆਪਣੇ ਦੁਆਲੇ ਲਾਮਬੰਦ ਕਰਕੇ ਹਿੰਦੂਆਂ ਦਾ ਹੀ ਨੁਕਸਾਨ ਕਰ ਰਹੀ ਹੈ।
ਦੇਸ਼ ਦੇ ਵਾਸੀਆਂ ਦਾ ਨੁਕਸਾਨ ਕਰ ਰਹੀ ਹੈ, ਕਾਰਪੋਰੇਟਸ ਦੇ ਏਜੰਡਿਆਂ ਨੂੰ ਜਿਹੜਾ ਮਜ਼ਬੂਤੀ ਦੇ ਨਾਲ ਲਾਗੂ ਕਰ ਰਹੀ ਹੈ, ਟਾਟਿਆਂ ਬਿਰਲਿਆਂ ਨੂੰ ਫਾਇਦਾ ਦੇ ਰਹੀ ਹੈ, ਅਡਾਨੀਆਂ ਅੰਬਾਨੀਆਂ ਨੂੰ ਜਿਹੜਾ ਬੈਨੀਫਿਟ ਦੇ ਰਹੀ ਹੈ, ਉਹਨਾਂ ਦੇ ਜਿਹੜੇ ਆਮਦਨ ਹੈ ਉਹਦੇ 'ਚ ਵਾਧਾ ਕਰ ਰਹੀ ਹੈ। ਪਰ ਜਿੱਥੇ ਹਿੰਦੂ ਬਹੁ ਗਿਣਤੀ ਹੈ ਜਾਂ ਹਿੰਦੂ ਹੈ, ਹਿੰਦੂ ਮਜ਼ਦੂਰ ਜਮਾਤ ਹੈ, ਉਹ ਉਸੇ ਤਰ੍ਹਾਂ ਤੜਫਦੇ ਆ ਜਿਸ ਤਰ੍ਹਾਂ ਮੁਸਲਿਮ ਤੜਫਦੇ ਆ, ਉਹ ਉਸੇ ਤਰ੍ਹਾਂ ਜਿਹੜਾ ਬੇਰੁਜ਼ਗਾਰੀ ਦਾ ਸ਼ਿਕਾਰ ਹੈ ਜਿਸ ਤਰ੍ਹਾਂ ਹੋਰ ਸਮੁਦਾਇ ਦੇ ਜਿਹੜੇ ਲੋਕ ਹੈ। ਜਦੋਂ ਕਰੋਨਾ ਦਾ ਪੀਰੀਅਡ ਆਇਆ, ਉਸ ਵੇਲੇ ਤੁਸੀਂ ਦੇਖਦੇ ਆ ਕਿ ਜਿਹੜੇ ਲੋਕ, ਹਜ਼ਾਰਾਂ ਹੀ ਲੋਕ ਸੜਕਾਂ 'ਤੇ ਰੁਲ ਰੁਲ ਕੇ ਮਰ ਗਏ, ਤੁਰ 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 ਕੇ ਮਰ ਗਏ, ਕਿਸੇ ਨੇ ਕਿਸੇ ਨੂੰ ਕੋਈ ਵਹੀਕਲ ਵੀ ਮੁਹੱਈਆ ਨਹੀਂ ਕਰਾਇਆ, ਜਦ ਕਿ ਉਹਨਾਂ 'ਚੋਂ ਮੈਜੋਰਟੀ ਲੋਕ ਜਿਹੜੇ ਆ ਹਿੰਦੂ ਲੋਕ ਹੀ ਸੀ, ਉਹ ਕੋਈ ਮੁਸਲਮਾਨ ਨਹੀਂ ਸੀਗੇ ਸਾਰੇ ਉਹਦੇ 'ਚ ਮਜ਼ਦੂਰ ਜਿਹੜੇ ਆ। ਪਰ ਇਹ ਕਹਿਣ ਨੂੰ ਕੁਛ ਕਰਦੀ ਹੈ, ਕਹਿਣੀ ਤੇ ਕਰਨੀ 'ਚ ਇਹਦੇ ਬਹੁਤ ਜਿਹੜਾ ਫਰਕ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਮਹੂਰੀਅਤ ਨਹੀਂ ਬਚੇਗੀ, ਇਸ ਸੰਵਿਧਾਨ ਨੂੰ ਵੀ ਖਤਮ ਕਰ ਦੇਣਾ ਚਾਹੁੰਦੀ ਹੈ, ਤੇ ਜੇ ਜਮਹੂਰੀਅਤ ਨੂੰ ਬਚਾਉਣਾ ਹੈ ਤਾਂ ਇਹਨੂੰ ਹਰਾਉਣਾ ਬਹੁਤ ਲਾਜ਼ਮੀ ਹੈ।
ਜੇਕਰ ਭਾਜਪਾ ਵਰਤਮਾਨ ਸਮੇਂ ਦੇ ਵਿੱਚ ਹਾਰਦੀ ਜਾਂ ਜਿੱਤਦੀ ਹੈ, ਉਹਦੇ ਬਾਰੇ ਸਾਨੂੰ ਦੱਸਿਓ ਵੀ ਉਹਦੇ ਪਰ ਹਿੰਦੁਸਤਾਨ ਦੇ ਲੋਕਾਂ ਪਰ ਕੀ ਪ੍ਰਭਾਵ ਪੈ ਸਕਦਾ, ਜੇਕਰ ਹਾਰਦੀ ਜਾਂ ਜਿੱਤਦੀ ਹੈ।
ਦੇਖੋ, ਜੇ ਭਾਜਪਾ ਹਾਰਦੀ ਆ ਤਾਂ ਇਹਦੀ ਜਿਹੜੀ ਤਾਕਤ ਹੈ ਉਹ ਕਮਜ਼ੋਰ ਹੁੰਦੀ ਆ। ਅਪੋਜੀਸ਼ਨ ਜਿਹੜੀ ਆ ਉਸ ਲੈਵਲ 'ਤੇ, ਚਾਹੋ ਹਿੰਦੂਤਵ ਉਹਨਾਂ 'ਚ ਵੀ ਹੈ, ਪਰ ਉਸ ਲੈਵਲ ਦੀ ਨਹੀਂ ਹੈ। ਇਹਨਾਂ ਦੇ ਕੋਲ ਇੱਕ ਐਸਾ ਸੰਗਠਨ ਹੈ ਆਰ ਐਸ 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 ਦਾ, ਜਿਹੜਾ ਬਹੁਤ ਔਰਗੇਨਾਈਜ਼ ਸੰਗਠਨ ਹੈ। ਜੇ ਇਹ ਸੱਤਾ ਦੇ ਵਿੱਚ ਆਉਂਦੇ ਆ ਤਾਂ ਇਹ ਫਾਸ਼ੀਵਾਦ ਨੂੰ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਲਾਗੂ ਕਰਨਗੇ, ਕਿਉਂਕਿ ਇਹਨਾਂ ਦਾ ਅਮਲ ਅਸੀਂ ਦੇਖਿਆ ਹੈ। ਪਿਛਲੇ ਦਸ ਸਾਲ ਦੇ ਅਮਲ ਦੇ ਦੌਰਾਨ ਇਹਨਾਂ ਨੇ ਕਿਵੇਂ ਜਿਹੜੇ ਸਾਡੇ ਮੀਡੀਆ ਆ ਉਹਨੂੰ ਉੱਤੇ ਕਾਬੂ ਕੀਤਾ, ਜਿਹੜੀ ਸਾਡੀ ਫੌਜ ਹੈ ਉਹਦਾ ਇੱਕ ਮੁਖੀ ਜਿਹੜਾ ਲਾਇਆ, ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਹੈ ਯੂਨੀਵਰਸਿਟੀਆਂ ਦੇ ਵੀ ਸੀ ਜਿਹੜੇ ਲਾਏ ਆ, ਫਿਲਮ ਇੰਡਸਟਰੀ ਦੇ ਵਿੱਚ ਆਪਣੇ ਬੰਦੇ ਜਿਹੜੇ ਫਿੱਟ ਕੀਤੇ ਆ, ਇਤਿਹਾਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਉਹ ਕਰ ਰਹੇ ਆ, ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਜਿਹੜੀ ਕਰ ਰਹੇ ਆ, ਇਤਿਹਾਸ ਦੇ ਚੈਪਟਰ ਦੇ ਵਿੱਚੋਂ ਸਿੱਖ ਹਿਸਟਰੀ ਨੂੰ ਖਤਮ ਕਰ ਰਹੇ ਆ। ਮੁਗਲ ਹਿਸਟਰੀ ਨੂੰ ਕੱਢਣ ਦਾ ਮਤਲਬ ਹੈ ਸਿੱਖ ਹਿਸਟਰੀ ਨੂੰ ਖਤਮ ਕਰਨਾ। ਸੋ ਇਸ ਤਰ੍ਹਾਂ ਇਹ ਇਹ ਜਿਹੜੀ ਵਿਚਾਰਧਾਰਾ ਹੈ ਬਹੁਤ ਖਤਰਨਾਕ ਹੈ ਔਰ ਇਹ ਜਥੇਬੰਦ ਹੈ ਇਹਨੂੰ ਲਾਗੂ ਕਰਨ ਦੇ ਲਈ। ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਉਹਨਾਂ ਕੋਲ ਜਥੇਬੰਦਕ ਢਾਂਚਾ ਨਹੀਂ ਹੈ ਔਰ ਉੱਥੇ ਡੈਮੋਕ੍ਰੈਟਿਕ ਸਪੇਸ ਕੁਛ ਨਾ ਕੁਛ ਬਚੀ ਰਹੇਗੀ ਜਿਹਦੇ 'ਚ ਲੋਕ ਆਪਣੇ ਮੁੱਦਿਆਂ 'ਤੇ ਲੜਾਈ ਲੜ ਸਕਣਗੇ। ਪਰ ਇਹ ਜੇ ਆਉਂਦੀ ਆ ਤਾਂ ਲੜਾਈ ਲੜਨ ਦੇ ਜਿਹੜੇ ਸਾਰੇ ਰਸਤੇ ਆ ਉਹ ਵੀ ਬੰਦ ਹੋ ਜਾਣਗੇ। ਇਹ ਦੇਖਿਆ ਹੀ ਆਪਾਂ ਇਹਨਾਂ ਨੇ ਕਿੱਦਾਂ ਬੁੱਧੀਜੀਵੀਆਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਹੋਇਆ, ਤੇ ਜਿਹੜੀ ਅਪੋਜੀਸ਼ਨ ਹੈ ਜੇ ਉਹ ਵੀ ਕੋਈ ਬੋਲਦੀ ਹੈ, ਜਿਹੜੀ ਕਿ ਰੂਲਿੰਗ ਕਲਾਸ ਪਾਰਟੀਆਂ ਦੀਆਂ ਪਾਰਟੀਆਂ ਹੀ ਆ, ਉਹਦੇ ਤੱਕ ਵੀ ਇਹਦਾ ਹਮਲਾ ਪਹੁੰਚ ਗਿਆ। ਇਹ ਉਹਨਾਂ ਦੇ ਪ੍ਰਧਾਨ ਮੁੱਖ ਮੰਤਰੀਆਂ ਨੂੰ ਚੱਕ ਕੇ ਅੰਦਰ ਦੇ ਰਹੀ ਆ, ਕੇਜਰੀਵਾਲ ਨੂੰ ਅੰਦਰ ਦਿੱਤਾ, ਹੇਮੰਤ ਸੋਰੇਨ ਨੂੰ ਅੰਦਰ ਦਿੱਤਾ, ਈਡੀ ਰਾਹੀਂ ਜਿਹੜਾ ਆਪੋਜੀਸ਼ਨ ਦੀ ਲੀਡਰਸ਼ਿਪ ਹੈ ਉਹਨੂੰ ਇਹ ਅੰਦਰ ਧੱਕ ਰਹੀ ਹੈ। ਇਸ ਕਰਕੇ ਇਹ ਜ਼ਿਆਦਾ ਖਤਰਨਾਕ ਹੈਗੀ।
ਠੀਕ ਹੈ ਜੀ, ਧੰਨਵਾਦ ਜੀ। ਅੱਗੇ ਹੁਣ ਜਾ ਰਹੇ ਆ ਤੇ ਇਸ ਦੇ ਬਾਅਦ ਦੇਖਦੇ ਆ ਕਿ ਕਿੱਥੇ ਕਿਹੜੇ ਕਿਹੜੇ ਪਿੰਡ ਆਪਣੇ ਕਵਰ ਹੁੰਦੇ ਆ। ਆਪਾਂ ਨਾਲ ਦੀ ਨਾਲ ਆਪਾਂ ਲਾਈਵ ਹੁੰਦੇ ਰਵਾਂਗੇ। ਧੰਨਵਾਦ ਜੀ।